ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਤਾਜ਼ੀਆਂ ਸੂਈਆਂ ਵਾ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਹੈ। ਬਾਕੀ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਸੂਈਆਂ ਆਪਣੀਆਂ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ ਜੀ, ਠੀਕ ਠਾਕ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਮੇਰਾ ਰਣਜੀਤ ਸਿੰਘ, ਪਿੰਡ ਮਾਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਚੁਰਾਸੀ ਤੇਰਾਂ ਉਨਾਸੀ ਵੀਹ ਤੀਹ ਛੇ।
ਠੀਕ ਹੈ, ਵੇਖ ਗਿਆ ਮਾਲ ਉਹਦੇ ਨਾਲ ਫਿਰ?
ਉਦਣ ਵਿੱਚ ਮਿੰਟ 'ਚ ਦੋਵਾਂ ਚੌਹਾਂ ਫੋਨਾਂ ਤੇ ਲੱਗੀਆਂ, ਬੜੇ ਵੀਰਾਂ ਦਾ ਫੋਨ ਆਇਆ ਉਦਣ, ਮਾਲ ਵੇਖ ਗਿਆ ਹੈ।
ਠੀਕ ਠੀਕ ਹੈ। ਤੇ ਅੱਜ ਵੀ ਰੇਟ ਜਿਹੜੇ ਆ ਜਾਇਜ਼ ਹੀ ਰਹਿਣਗੇ ਹਨਾ?
ਬਿਲਕੁਲ ਜਾਇਜ਼ ਹੀ ਵੀਰ ਜੀ, ਪੰਜ ਵੀਰ ਜੀ ਭਾਅ ਪਾਉਣੇ ਉੱਡਦੀਆਂ ਵਾਲੇ ਭਾਅ ਪਾਉਣੇ ਆਪਾਂ ਕੇ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਤੋਕੜ ਗੱਭਣ ਤੇ ਕਰ ਲਈਏ।
ਹਾਂਜੀ ਵੀਰ ਜੀ, ਇਹ ਚੌਂ ਮਹੀਨੇ ਚੈੱਕ ਪਾਸ ਜੇ, ਗਰੰਟੀ ਸਾਡੀ ਕੋਈ ਆਪਦੀ ਚੈੱਕ ਕਰਾ ਲੇ, ਭਾਵੇਂ ਸਾਡੀ ਗਰੰਟੀ ਤੇ ਲੈ ਲੇ, ਆਪਣੀ ਚੈੱਕ ਕਰਾ ਲੇ।
ਅੱਛਾ, ਹਾਂਜੀ,
ਦੁੱਧ ਵਿੱਚ ਲੀਟਰ ਹੋਊਗਾ ਨੌ ਕਿਲੋ ਹੋਊਗਾ, ਅੱਠਾਂ ਦੀ ਗਰੰਟੀ ਸਾਡੀ ਹੋਊਗੀ।
ਅੱਛਾ।
ਤੇ ਦੋਵੇਂ ਟਾਈਮ ਮਿਲਦੀ, ਵੰਗਾ ਪਾਉਂਦੀ ਜੇ ਤੇ ਪਹਾੜਾ ਪਾਉਂਦੀ ਜਿਸ ਤਰ੍ਹਾਂ ਮਰਜ਼ੀ ਚੋ, ਚੋਣ ਚਾਣ ਬਿਲਕੁਲ ਸਾਫ਼ ਜੇ।
ਤੇ ਸੱਜਣ ਨੇ ਕਿੰਨਾ ਕਿੰਨੇ ਦੁੱਧ ਚਵਾਇਆ?
ਵੀਰ ਜੀ ਮੇਰੇ ਘਰੋਂ ਹੀ, ਆਪਦੇ ਘਰੋਂ ਮੰਗਾ ਕੇ ਲਈ ਜੇ, ਕਿਸੇ ਵੀਰ ਨੂੰ ਸੌਦਾ ਲਾ ਕੇ ਲਿਆਂਦੀ ਆ, ਜਿਹੜਾ ਦੁੱਧ ਵੀ ਜੇ ਵੀਹ ਬਾਈ ਕਿਲੋ ਦਿੰਦੀ ਰਹੀ ਆ, ਵੀਹਾਂ ਬਾਈਆਂ ਕਿਲੋ ਵਿੱਚ ਗਰੰਟੀ ਵੀ ਹੋਊਗੀ ਜੇ, ਬਣਦੀ ਵੀ ਚੰਗੀ ਜੇ।
ਹਾਂਜੀ, ਅੱਛਾ ਸੱਜਰ, ਅੱਛਾ ਸੱਜਰੇ ਵੀਹ ਬਾਈ ਲੀਟਰ ਜਿਹੜਾ ਕਹਿੰਦੇ ਵੀ ਚਵਾ ਦਿੰਦੀ ਆ।
ਹਾਂਜੀ, ਚਵਾ ਦਿੰਦੀ ਰਹੀ ਆ।
ਤੇ ਆ ਥਣ ਦੇ ਇੱਕ ਵਾਰੀ ਦੇਖ ਸਕਦੇ ਆਪਾਂ ਚੰਗੀ ਤਰ੍ਹਾਂ ਲਾਗੇ ਤੋਂ। ਆਹ ਦੇਖ ਸਕਦੇ ਜੀ, ਥਣ ਵੀ ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਦਾ ਥਣ ਹੈ। ਲਿਆ ਖੋਲੋ ਹਾਂ ਫਿਰ। ਹੁਣ ਅੱਠ ਨੌ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਵਾ ਤੇ
ਆਹ ਵੀ ਸਾਈ ਦਾ ਕੰਡੇ ਦਾ ਦੁੱਧ ਹੋਊਗਾ ਰੇ, ਇਹ ਦਿਹਾੜੀ ਕਿਤੇ ਉਧਰ ਕੀ ਆਣ ਕੇ ਦੁੱਧ ਹੋਰ ਤੁਰ ਪਤਾ ਨਹੀਂ।
ਚਾਰ ਮਹੀਨਿਆਂ ਦੀ ਚੱਕ ਪਾਸ। ਇਹ ਆ ਵੀ ਜਿਹਨੇ ਹੁਣ ਵੀ ਦੁੱਧ ਚਵਾਈ ਜਾਣਾ ਵਾ ਤੇ ਗਾੜੀ ਗਰਮੀਆਂ 'ਚ ਫੇਰ ਇਹਨੇ ਸੂ ਪੈਣਾ, ਤੇ ਹੈ ਵੀ ਗਰਮੀ ਦੇ ਮੌਸਮ ਵਾਲੀ ਹੈ। ਕੱਦ ਕਾਠ ਦੀ ਚੰਗੀ ਉੱਚੀ ਇਸ ਤਰ੍ਹਾਂ ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ, ਕੱਦ ਕਾਠ ਇਹਦਾ ਐਚ ਐਫ ਗਾਵਾਂ ਵਰਗਾ ਵਾ। ਆਹ ਦੇਖ ਸਕਦੇ ਥਣ ਦੇ ਲਾਗੇ ਤੋਂ ਫੇਰ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਆਪਾਂ ਇਹਦਾ?
ਮੁੱਲ ਵੀ ਜੀ ਜਿੱਦਾਂ ਕਮੇਟੀ ਆ ਤੇ ਜੇ ਗੰਜਨ ਤਿਆਰ ਹੋ ਫਿਰ ਤਾਂ ਪਚਾਸੀ ਅੱਸੀ ਹਜ਼ਾਰ ਦੀ ਆਪਾਂ ਚਾਲੀ ਹਜ਼ਾਰ ਦੇ ਦਈਏ, ਪੈਂਤੀ ਹਜ਼ਾਰ ਦੀ ਵੀ ਜੀ ਇਸ ਨੂੰ ਦੇ ਦਾਂਗੇ।
ਹਾਂਜੀ, ਕਰ ਦਈਏ ਥੋੜਾ ਬਹੁਤਾ ਮਾਨ। ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ ਬਾਕੀ ਚਲੋ।
ਹਾਂਜੀ, ਬਾਕੀ ਮੌਕੇ ਤੇ ਛੋਟ ਛਾੜ ਵੀ ਜੀ ਕਰ ਦਾਂਗੇ, ਵੀਰ ਆਊਗਾ। ਬਾਕੀ ਵੀਰ ਜੀ ਇਹ ਕਮੇਟੀ ਜੇ ਇੱਕੇ ਰਾਂ ਪੈਸੇ ਪਾਉਣ ਲਾਉਣੇ ਪੈਣੇ ਆ, ਬਾਕੀ ਕਮੇਟੀ ਤਰੂਗੀ ਪੂਰੀ ਫੁੱਲ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਿਆ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀਰ ਜੀ ਪਰਸੋਂ ਨੂੰ ਸੂਈ ਜੇ।
ਅੱਛਾ, ਪਰਸੋਂ ਦੀ ਸੂਈ ਹੈ।
ਹਾਂਜੀ, ਇਹ ਕੋਲ ਲੀਟਰ ਗਿਆਰਾਂ ਬਾਰਾਂ ਕਿਲੋ ਬੋਲਾ, ਕੋਈ ਚੋਣ ਚਣ ਬਿਲਕੁਲ ਸਾਫ਼ ਜੇ।
ਆਹ ਦੇਖ ਸਕਦੇ ਆ, ਬਿਲਕੁਲ ਤਾਜ਼ਾ ਨਾੜੂ ਜਿਹੜਾ ਬੱਚੇ ਦਾ ਨਾਲ। ਤੇ ਆਹ ਥਣ ਦੇ ਦੇਖ ਸਕਦੇ ਆ ਇੱਕ ਵਾਰੀ ਆਪਾਂ ਲਾਗੇ ਤੋਂ, ਚੰਗੀ ਤਿਆਰ ਹੋਈ ਹੈ ਜੀ। ਇਹ ਕਿੰਨਾ ਕੁ ਵੀਰ ਜੀ ਦੁੱਧ ਕੱਢੀ ਜਾਊਗੀ?
ਦੁੱਧ ਵੀ ਜੇ ਮਾਂ ਨਾ ਪੰਦਰਾਂ ਸੋਲਾਂ ਕਿਲੋ ਦੇਣਾ, ਹੁਣ ਹੀ ਗਿਆਰਾਂ ਬਾਰਾਂ ਲੀਟਰ ਦਾ ਬੋਲਾ ਹੋਊਗਾ ਇੱਕ ਚਵਾਈ ਵਾਲਾ।
ਅੱਛਾ,
ਤੇ ਵੰਗਾ ਵੀ ਜੀ ਪਾਉਂਦੀ, ਚੋਣ ਚਣ ਬਿਲਕੁਲ ਸਾਫ਼ ਜੇ, ਜਿਸ ਤਰ੍ਹਾਂ ਮਰਜ਼ੀ ਕੋਈ ਜਿਹੜਾ ਮਰਜ਼ੀ ਵੀਰ ਚੋਵੇ ਇਹਨੂੰ।
ਠੀਕ ਆ, ਤੋਰੋ ਫਿਰ। ਪੰਦਰਾਂ ਸੋਲਾਂ ਲੀਟਰ ਦੇ ਲਾਗੇ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕੱਢੀ ਜਾਊਗੀ। ਪਰਸੋਂ ਦੀ ਸੂਈ ਹੈ।
ਰੰਗ ਰੂਪ ਦੀ ਇਹ ਵੀ ਚੰਗੀ ਹੈ, ਸਾਫ਼ ਹੀ ਤਰ੍ਹਾਂ ਗਾਂ ਹੈ ਵੀ। ਚਲੋ ਕਰੀਏ ਦੂਰ ਤੋਂ ਵੀ ਦੇਖ ਸਕਦੇ ਜੀ। ਹੈਗੀ ਵੀ ਕ੍ਰੋਸ 'ਚ ਆ,
ਜਿਸ ਤਰ੍ਹਾਂ ਠੰਡੀ ਇਸ ਤਰ੍ਹਾਂ ਵੀਰ ਜੀ ਕਹੋ ਜੇ ਮੌਸਮ ਵਾਲੀ ਵੀਰ ਸਾਰੀ ਗਰਮੀਆਂ ਦੁੱਧ ਦੇਣਾ ਨੇ ਮੌਸਮ ਵਾਲੇ।
ਉਸ ਤਰ੍ਹਾਂ ਠੰਡੀ ਆ। ਕਰਿਓ ਪਿੱਛੇ ਕਰੀ ਇੱਧਰ ਨੂੰ ਕਰਿਓ, ਚੰਗੀ ਤਰ੍ਹਾਂ ਵਿਖਾ ਦਈਏ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਪਚਵੰਜਾ ਹਜ਼ਾਰ ਰੁਪਇਆ ਜੇ।
ਅੱਛਾ, ਕਰ ਦਿਓ ਮਾਨਤਾ ਨੂੰ।
ਕਰਦੀ ਮਾਨਤਾਨ ਪੰਜਾਹ ਹਜ਼ਾਰ ਪੂਰੇ ਦੇ ਦਾਂਗੇ, ਪੂਰੇ ਪੰਜਾਹ ਹਜ਼ਾਰ ਰੁਪਇਆ।
ਅੱਛਾ, ਪੂਰੇ ਪੰਜਾਹ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਬਾਕੀ ਵੀਰ ਉਹ ਮੌਕਾ ਛੋੜ ਛਾੜ ਕਰ ਦਾਂਗੇ।
ਤੇ ਹੁਣ ਆਹ ਜਿਹੜੀ ਗਾਂ ਜੇ?
ਵੀਰ ਜੀ ਜਰਸੀ ਵੱਛੀ ਜੇ, ਇਹ ਸੂਈ ਨੂੰ ਨੌ ਦਸ ਦਿਨ ਹੋ ਗਏ ਜੇ।
ਹਾਂਜੀ,
ਜਾਂ ਲੀਟਰ ਨਾਲ ਵੀਰ ਜੀ ਮੈਨੂੰ ਚੌਦਾਂ ਕਿਲੋ ਲੀਟਰ ਵਾਲਾ ਦੁੱਧ ਹੋਊਗਾ, ਚੌਦਾਂ ਤਸੱਲੀ ਵਾਲਾ, ਚੋਣ ਚੋਣ ਬਿਲਕੁਲ ਸਾਫ਼ ਜੇ, ਬਿਲਕੁਲ ਚੌਦਾਂ ਵੀ ਦੋ ਡੰਗ ਵੀ ਆਪਣੇ ਚੋਕ ਵੀਰ ਜੀ।
ਤਿਆਰ ਜਿਹੜਾ ਮੌਕੇ ਤੇ ਹਨਾ, ਤੇ ਅਜੇ ਵੱਧ ਵੀ ਜਾਊਗੀ।
ਸੂਆ ਸਟਾਂਗ ਦੁੱਧ ਰਪਾ ਨਾ ਦੇਣਾ ਨੇ, ਬਹੁਤ ਚੰਗੀ ਸੈਂਪਲ ਸੁੰਪਲ ਵਾਲੀ, ਦੁੱਧ ਵੀ ਚਿੱਟਾ ਜ਼ਿਆਦਾ।
ਠੀਕ ਹੈ ਜੀ। ਚੌਦਾਂ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਲੈ ਜਾਓ ਕਰੀ, ਲੈ ਜਾਓ ਸਿੱਧੀ ਲੈ ਜਾਓ, ਉੱਥੋਂ ਘੁਮਾ ਲਿਓ। ਆ ਜਾਓ, ਲੈ ਜਾਓ। ਕੱਦ ਕਾਠ ਇਹ ਆ ਵੀ ਸਾਰੀਆਂ ਦੇ ਹੀ ਚੰਗੇ ਆ ਤਰ੍ਹਾਂ ਜਰਸੀਆਂ ਦੇ ਜੇ ਹਿਸਾਬ ਨਾਲ ਲਾਈਏ ਤੇ ਹੈ ਸਾਰੀਆਂ। ਚਲੋ ਜਰਸੀ ਕ੍ਰੋਸ 'ਚ ਹੀ ਆ। ਤੇ ਥਣ ਇਹਦੇ ਵੀ ਆਪਾਂ ਤੁਹਾਨੂੰ ਦਿਖਾ ਦਈਏ ਲੱਗ ਦੇ ਇੱਕ ਵਾਰੀ। ਥੋੜ੍ਹਾ ਥੋੜ੍ਹਾ ਡਰਦੀ ਡਰਦੀ ਜੀ ਆ। ਤੇ ਮਾਸ ਜਿਹੇ ਜਿਹੜੇ ਵੀਰ ਜੀ ਵਿੱਚ ਲੱਗੇ ਜੇ,
ਨਾ ਨਾ ਵੀਰ ਜੀ, ਇਹ ਨਹੀਂ ਗੱਲ ਕੋਈ ਇਹ ਗਰੰਟੀ ਵਗਦਾ ਕੋਈ ਮਸਲਾ ਉਹ ਤਰ੍ਹਾਂ ਹੀ ਆਪਣਾ ਦੋਨੋਂ ਪਾਸੇ ਹੀ ਆ।
ਵਿੱਚ ਸੈਂਟਰ 'ਚ ਹੀ ਲੱਗੇ ਆ, ਕੋਈ ਵੀਰ ਆਪਣਾ ਵੇਖ ਲੈ, ਦੋਨਾਂ ਪਾਸੇ ਹੀ ਆ ਉਸ ਤਰ੍ਹਾਂ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੀ ਜੀ ਇਹਦਾ ਪਚਵੰਜਾ ਹਜ਼ਾਰ ਰੁਪਇਆ, ਅੱਛੀ ਪਚਵੰਜਾ ਦੀ ਵੇਚਣ ਵਾਲੀ, ਬਾਕੀ ਆਪਾਂ ਮਾਨਤਾਨ ਕਰਦਾ ਘਰ ਦੀ ਕਿੰਨਾ ਦੱਸ ਦੋ ਤੁਸੀਂ ਦੱਸ ਦਿਓ।
ਆਪ ਹੀ ਕਰ ਦੋਗੇ?
ਪੰਜਾਹ ਹਜ਼ਾਰ ਪੂਰੇ ਦੇ ਵੀਰ ਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ। ਪੰਜਾਹ ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ।
ਜਿਹੜੀ ਮਰਜ਼ੀ ਲੈ ਲੈ ਵੀਰ ਜੀ, ਭਾਵੇਂ ਜਿਹੜੀ ਮਰਜ਼ੀ ਲੈ ਹਾਂਜੀ।
ਠੀਕ ਹੈ ਜੀ। ਤੇ ਦੁੱਧ ਇਹਦੇ ਕੋਲੋਂ ਕੋਈ ਚੌਦਾਂ ਲੀਟਰ ਚੋਕ ਲੈ ਜਾਏ ਹਨਾ।
ਆਹ ਤਸੱਲੀ ਨਾਲ ਵੀਰ ਜੀ ਦੋ ਡੰਗ ਆਪਣੀ ਚੋਕ ਲਵੇ ਕੋਈ ਜੀ ਨਾ ਜਿੱਦਾਂ ਮਰਜ਼ੀ।
ਠੀਕ ਹੈ। ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰੇ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ ਵੀਰ ਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।